ਆਓ ਇੱਕੀ ਤਰੀਕ ਨੂੰ ਇੱਕ ਨਵਾਂ ਇਤਿਹਾਸ ਰਚੀਏ। ਵਾਰਡ ਨੰਬਰ ਜਿਹੜਾ ਮੱਕੜ ਪਰਿਵਾਰ ਹੈ ਨਾ, ਉਸ ਦਾ ਨਾਂ ਤਾਂ ਪਹਿਲਾਂ ਹੀ ਤੁਸੀਂ ਜਾਣਦੇ ਹੋ ਕਿ ਬਹੁਤ ਉੱਘਾ ਨਾਂ ਹੈ, ਨੇਮ ਫੇਮ ਸਾਰਾ ਕੁਝ ਹੈ। ਪਰ ਸਾਡੇ ਲਈ ਲੱਕੀ ਮੱਕੜ ਜਿਹੜਾ ਬੇਟਾ ਸਾਡਾ, ਇਹ ਹੁਣ ਵਾਰਡ ਨੰਬਰ ਪੰਜਾਹ ਤੋਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਹੈ, ਤੁਸੀਂ ਜਿਤਾ ਦੇਣਾ ਤੇ ਇਹ ਹੁਣ ਕਾਂਗਰਸ ਪਾਰਟੀ ਦੀ ਅਗਵਾਈ ਵੀ ਕਰੇਗਾ ਤੇ ਇੱਥੇ ਵਾਰਡ ਨੰਬਰ ਪੰਜਾਹ ਲਈ ਕੰਮ ਵੀ ਕਰੇਗਾ।
ਸਤਿਕਾਰਯੋਗ ਸਾਡੇ ਬੀਬੀ ਸੁਰਿੰਦਰ ਕੌਰ ਜੀ, ਉਮੀਦਵਾਰ ਲੱਕੀ ਮੱਕੜ ਜੀ, ਸਾਰੇ ਹੀ ਪਤਵੰਤੇ ਸੱਜਣੋ, ਪੱਤਰਕਾਰ ਸਾਹਿਬਾਨ, ਇਸ ਪਰਿਵਾਰ ਦਾ ਵੀ ਬਹੁਤ ਅਹਿਮ ਰੋਲ ਇੱਥੇ ਗੁਰਦੁਆਰਾ ਸਾਹਿਬਾਨ ਦੀ ਸੇਵਾ ਦੇ ਵਿੱਚ ਹੈ।
ਮੈਂ ਬੜਾ ਬੜਾ ਧੰਨਵਾਦੀ ਹਾਂ ਮੇਰੇ ਵੱਡੇ ਭੈਣ ਜੀ ਸੁਰਿੰਦਰ ਕੌਰ ਜੀ ਦਾ ਤੇ ਸਰਦਾਰ ਚਰਨਜੀਤ ਸਿੰਘਚੰਨੀ ਐਕਸ ਸੀਐਮ ਤੇ ਮੈਂਬਰ ਪਾਰਲੀਮੈਂਟ, ਜਿਨ੍ਹਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਪਹਿਲੇ ਨੰਬਰ ਤੇ ਮੈਨੂੰ ਕਾਂਗਰਸ ਦੀ ਟਿਕਟ ਦੇ ਕੇ ਇੱਥੋਂ ਨਵਾਜਿਆ। ਚੰਨੀ ਸਾਹਿਬ, ਇਹ ਸਾਡਾ ਇਲਾਕਾ ਬੜਾ ਗਰੀਬ ਇਲਾਕਾ ਹੈ। ਇੱਥੇ ਲੋਕੀ ਮੈਡੀਕਲ ਦੀ ਸੁਵਿਧਾ ਤੋਂ ਵਾਂਝੇ ਨੇ। ਮੈਂ ਵੀ ਖੁਦ ਇੱਕ ਗਰੀਬ ਪਰਿਵਾਰ ਦਾ ਬੱਚਾ ਵਾਂ। ਮੇਰੇ ਫਾਦਰ ਸਾਹਿਬ ਇੱਥੇ ਬਸਤੀ ਸ਼ੇਖ ਅੱਡੇ ਦੇ ਉੱਤੇ ਮੇਰੀ ਪਿਛੋਕੜ ਆ। ਮੇਰੇ ਫਾਦਰ ਸਾਹਿਬ ਅੱਡੇ ਤੇ ਰੇਹੜੀ ਲਾਉਂਦੇ ਸੀ ਫਰੂਟ ਦੀ ਔਰ ਉੱਨੀ ਸੌ ਚੁਰਾਸੀ ਦੇ ਵਿੱਚ ਮੇਰੇ ਫਾਦਰ ਸਾਹਿਬ ਨੂੰ ਥੋੜੀ ਪ੍ਰੋਬਲਮ ਹੋਈ। ਉਸ ਦਿਨ ਮੇਰੀ ਮਾਂ ਕੋਲ ਘਰ ਪੈਸੇ ਨਹੀਂ ਸੀ ਹੈਗੇ ਤੇ ਮੇਰੇ ਰਿਸ਼ਤੇਦਾਰਾਂ ਨੇ ਥੋੜੇ ਥੋੜੇ ਪੈਸੇ ਦਿੱਤੇ ਤੇ ਮੇਰੀ ਮਾਂ ਕਹਿੰਦੀ, ਮੇਰੇ ਬੱਚੇ ਛੋਟੇ ਛੋਟੇ, ਮੈਂ ਉਦੋਂ ਨੌਂ ਸਾਲ ਦਾ ਸੀਗਾ, ਤੇ ਮੈਂ ਕੀ ਕਰਾਂਗੀ? ਮੈਂ ਜਿੱਥੇ ਮਰਜ਼ੀ ਮੇਰੇ ਕੋਲ ਜਿੱਦਾਂ ਮਰਜ਼ੀ ਮੈਂ ਐਫਰਟ ਲਾਵਾਂ, ਮੈਂ ਇਲਾਜ ਕੋਲੋਂ ਕੋਈ ਬੰਦਾ ਨਹੀਂ ਰਹਿਣ ਦਿਆਂਗਾ। ਮੈਂ ਐਫਰਟ ਲਾਨਾ। ਮੈਂ ਲਾਇਨਸ ਕਲੱਬ ਨਾਲ ਮਿਲ ਕੇ, ਮੈਂ ਫਿਰ ਉਹਦਾ ਹੰਕਾਰ ਦਾ ਲਾਇਨਸ ਕਲੱਬ ਨਾਲ ਮਿਲ ਕੇ ਪਿਛਲੇ ਅੱਠ ਸਾਲ ਤੋਂ ਮੈਂ ਹਰ ਸਾਲ ਇੱਥੇ ਅੱਖਾਂ ਦਾ ਕੈਂਪ ਲਾਉਂਦਾ। ਇੱਥੇ ਬੈਠੀਆਂ ਹੋਣਗੀਆਂ ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਜਿਨ੍ਹਾਂ ਦੇ ਆਪਾਂ ਅਨਾਉਂਸਮੈਂਟ ਕਰਾਈ ਦੀ ਹੈ। ਹਰ ਸਾਲ ਡੇਢ ਸੌ ਬੰਦਾ ਨਿਕਲੇ, ਦੋ ਸੌ ਨਿਕਲੇ, ਆਪਾਂ ਅੱਖਾਂ ਦੇ ਆਪਰੇਸ਼ਨ ਕਰਾਈ ਦੇ ਹੈ। ਚਾਰ ਸੌ ਬੰਦਾ ਨਿਕਲੇ, ਫ੍ਰੀ ਦਵਾਈਆਂ ਦੇਣੀਆਂ, ਐਨਕਾਂ ਦੇਣੀਆਂ, ਆਪਾਂ ਸਭ ਕੁਝ ਫ੍ਰੀ ਦੇਈਦਾ। ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਦੋ ਹਜ਼ਾਰ ਸਤਾਈ ਚ ਵੀ ਸਰਕਾਰ ਤੁਹਾਡੀ ਆਣੀ ਹੈ ਔਰ ਤੁਸੀਂ ਸੀਐਮ ਬਣਨਾ ਹੈ। ਮੈਂ ਤੁਹਾਡੇ ਫੰਡਾਂ ਵਿੱਚੋਂ ਪੈਸੇ ਲੈਣੇ ਆ। ਮੈਨੂੰ ਆਸ ਹੈ ਮੇਰੇ ਪਰਿਵਾਰ ਮੈਨੂੰ ਜਿਤਾ ਕੇ ਇਹ ਸੀਟ ਅਸੀਂ ਕਾਂਗਰਸ ਦੀ ਝੋਲੀ 'ਚ ਪਾਵਾਂਗੇ। ਤੁਸੀਂ ਜਿਹੜਾ ਮੇਰੇ ਤੇ ਮਾਣ ਬਖਸ਼ਿਆ, ਇਹ ਮਾਣ ਹਮੇਸ਼ਾ ਬਰਕਰਾਰ ਰਹੂਗਾ।
ਮੈਂ ਤੁਹਾਨੂੰ ਸ਼ੁਰੂ ਤੋਂ ਜਦੋਂ ਮਿਲਿਆ, ਮੈਂ ਉਦੋਂ ਵੀ ਤੁਹਾਨੂੰ ਲਾਡ ਕਰਦਾ ਸੀ ਤੇ ਮੈਂ ਹੁਣ ਵੀ ਲਾਡ ਕਰਦਾ। ਮੈਂ ਤੁਹਾਡੇ ਕੋਲ ਧੱਕੇ ਨਾਲ ਵੀ ਪੈਸੇ ਲੈ ਆਇਆ ਕਰ ਰਿਹਾ। ਮੈਂ ਆਪਣੀ ਵਾਰਡ ਦੀ ਵਾਂਝੀ ਰਹਿਣ ਦੇਣੀ, ਇੱਥੇ ਮੈਡੀਕਲ ਸੈਂਟਰ ਆਪਾਂ ਬਣਾਉਣਾ ਹੈ। ਔਰ ਮੈਂ ਤੁਹਾਡੇ ਫੰਡਾਂ ਦਾ ਪੂਰਾ ਪ੍ਰਯੋਗ ਕਰਕੇ ਜੋ ਮੇਰੇ ਕੋਲ ਬਾਕੀ ਮੇਰੇ ਕੋਲ ਐਫਰਟ ਲੱਗਣਗੇ, ਮੈਂ ਇਲਾਜ ਕਰਾਉਂਗਾ ਇੱਥੇ। ਮੈਂ ਹੁਣ ਵੀ ਬਾਜ਼ਾਰ 'ਚ ਜਦੋਂ ਤੁਸੀਂ ਆ ਰਹੇ ਸੀ, ਲੇਡੀਜ਼ ਦੀ ਢਾਈ ਮਹੀਨੇ ਚੰਨੀ ਸਾਹਿਬ ਬਾਂਹ ਟੁੱਟੀ ਦੀ, ਕਿਸੇ ਨੇ ਉਹਦਾ ਹੱਥ ਨਹੀਂ ਫੜਿਆ। ਮੈਂ ਕੁਦਰਤੀ ਬਾਜ਼ਾਰ ਚੋਂ ਲੰਘਦਾ ਪਿਆ ਸੀ, ਮੈਂ ਗੱਲ ਇਹ ਕਿ ਕੱਲ੍ਹ ਉਹ ਲੇਡੀਜ਼ ਨੇ ਮੇਰੇ ਲਈ ਰੋ ਕੇ ਅਪੀਲ ਕੀਤੀ। ਮੈਂ ਬਾਜ਼ਾਰ ਚੋਂ ਲੰਘਦਾ, ਮੈਂ ਵੈਸੇ ਪੈਰੀਂ ਪੈਣਾ ਕੀਤਾ। ਮੈਂ ਕਿਹਾ, ਮਾਤਾ, ਕੀ ਹਾਲ ਆ? ਕਹਿੰਦੀ, ਪੁੱਤ, ਕੋਈ ਹਾਲ ਨਹੀਂ, ਢਾਈ ਮਹੀਨੇ ਹੋ ਗਏ ਬਾਂਹ ਟੁੱਟੀ, ਇਲਾਜ ਲਈ ਪੈਸੇ ਨਹੀਂ ਹੈਗੇ। ਜਲੰਧਰ ਦਾ ਟੌਪ ਦਾ ਹਸਪਤਾਲ, ਜਰਮਨ ਤੋਂ doctor, gold medalist doctor Harpreet Singh ਮੇਰੀ ਬਹੁਤ ਇੱਜ਼ਤ ਕਰਦੇ। ਮੈਂ ਉਹਨਾਂ ਨੂੰ ਫੋਨ ਮਾਰਿਆ, ਮੈਂ ਕਿਹਾ, ਆਪਣੀ ਮਾਂ ਭੇਜਦਾ ਪਿਆ ਜੀ, ਇਹਨਾਂ ਦਾ ਇਲਾਜ ਕਰੋ, ਜੋ ਪੈਸੇ ਲੱਗਣਗੇ ਮੈਂ ਦਿਆਂਗਾ। ਉਹਨਾਂ ਨੇ ਚਾਰ ਸੌ ਬੰਦਾ ਉਹਨਾਂ ਕੋਲ ਹਰ ਵੇਲੇ ਪੇਸ਼ੈਂਟ ਲਾਈਨ 'ਚ ਰਹਿੰਦਾ। ਪਹਿਲੇ ਨੰਬਰ ਤੇ ਉਹ ਪੇਸ਼ੈਂਟ ਦੇਖਿਆ, ਐਕਸਰੇ ਕੀਤੇ, ਸਕੈਨ ਕੀਤੀ, ਪਲਸਤਰ ਲਾਇਆ, ਪੱਟੀ ਦਿੱਤੀ, ਮੈਡੀਸਨ, ਜੋ ਉਹਨਾਂ ਨੇ ਜੈਨੂਅਨ ਖਰਚਾ ਮੇਰੇ ਕੋਲ ਲਿਆ। ਆਸ਼ੂਤੋਸ਼ ਵਾਲੇ ਡਾਕਟਰ ਦੁਆਬਾ ਵਾਲੇ ਨੇ ਮੇਰਾ ਬਹੁਤ ਮਾਣ ਕਰਦੇ ਨੇ। ਮੈਂ ਇਹ ਨਹੀਂ, ਜਿਨ- ਜਿਹੜੇ ਬੰਦੇ ਮੇਰੇ ਨਾਲ ਚੱਲਦੇ ਨੇ, ਮੈਂ ਉਹਨਾਂ ਦਾ ਨਾਂ ਜ਼ਰੂਰ ਲੈਣਾ। ਮੇਰਾ ਬਹੁਤ ਮਾਣ ਕਰਦੇ ਨੇ। ਛੇ ਪੰਛੀ ਗੁਰਦੁਆਰੇ ਸੰਸਥਾ ਦਾ ਇੱਕ ਸੇਵਾਦਾਰ, ਉਹਦੇ ਸੱਟ ਲੱਗੀ, ਬ੍ਰੇਨ 'ਚ ਪੱਸ ਪੈ ਗਈ। ਇਹ ਬੰਦੇ ਗਵਾਹ ਨੇ, ਗੁਰਦੁਆਰਾ ਸਾਹਿਬ ਦੇ ਮੈਂਬਰ ਨੇ। ਕਿਸੇ ਨੇ ਇਲਾਜ ਨਹੀਂ ਕਰਾਇਆ। ਡਾਕਟਰ ਸਾਹਿਬ ਨੇ ਉਨੱਤੀ ਦਿਨ ਉਹਨਾਂ ਨੂੰ ਆਈਸੀਯੂ 'ਚ ਰੱਖਿਆ। ਅੱਜ ਡਾਕਟਰ ਸਾਹਿਬ ਇੱਥੇ ਨਹੀਂ ਸੁਣਦੇ ਪਏ। ਉਨੱਤੀ ਦਿਨ ਆਈਸੀਯੂ 'ਚ ਰੱਖਿਆ, ਚਾਰ ਉਹਦੇ ਆਪਰੇਸ਼ਨ ਕੀਤੇ, ਪੂਰੀਆਂ ਦਵਾਈਆਂ ਦਿੱਤੀਆਂ। ਲਿਆ ਕੀ ਤੀਹ ਹਜ਼ਾਰ ਰੁਪਇਆ। ਕਹਿੰਦੇ, ਮੱਕੜ ਸਾਹਿਬ ਦਾ ਬਿੱਲ ਚਾਰ ਲੱਖ ਤੋਂ ਪਲੱਸ ਹੈ। ਉਹਨਾਂ ਨੇ ਮੇਰੀ ਸਪੋਰਟ ਕੀਤੀ। ਮੈਂ ਨਿਮਾਣਾ ਜਿਹਾ ਬੰਦਾ, ਮੈਂ ਮੈਂ ਵੀ ਲੋਕਾਂ ਨੂੰ ਰਿਕਵੈਸਟ ਕਰਦਾ ਕਿ ਜੇ ਕਿਸੇ ਦਾ ਕੋਈ ਦੁੱਖ ਦੇਖੋ, ਉਹਦੇ ਨਾਲ ਜ਼ਰੂਰ ਖੜੇ ਹੋ। ਮੈਨੂੰ ਉਮੀਦ ਹੈ ਮੇਰੇ ਇਸ ਪਰਿਵਾਰ ਵਾਲੇ ਇਹ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਉਣਗੇ ਔਰ ਤੁਸੀਂ ਜਿਹੜਾ ਮੈਨੂੰ ਮਾਣ ਦਿੱਤਾ, ਇਹ ਮਾਣ ਹਮੇਸ਼ਾ ਬਰਕਰਾਰ ਰਹੇਗਾ। ਇਹਨਾਂ ਸ਼ਬਦਾਂ ਦਾ ਕਹਿੰਦਾ ਆ, ਮੈਂ ਸਾਰੀ ਵਾਰਡ ਦਾ ਧੰਨਵਾਦ ਕਰਦਾ ਤੇ ਖਿਆਲ ਰੱਖਿਓ, ਇਹ ਨਿਮਾਣੇ ਦੀ ਪੱਗ ਦਾ ਸਵਾਲ ਹੈ। ਮੈਂ ਨਿਮਾਣਾ ਜਿਹਾ ਬੱਚਾ, ਮੈਂ ਹੱਥ ਜੋੜਨ ਵਾਲਾ, ਮੇਰੇ ਕੋਲ ਸਿਰਫ ਹੱਥ ਜੋੜਦੇ ਨੇ, ਮੇਰੇ ਕੋਲ ਹੋਰ ਕੁਝ ਨਹੀਂ ਹੋਣਾ। ਮੈਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ ਕਿ ਵੋਟਾਂ ਇਸ ਵਾਰ ਕਾਂਗਰਸ ਪਾਰਟੀ ਨੂੰ ਪਾ- ਪਾਓ ਤੇ ਸਾਡੇ ਹੱਥ ਮਜ਼ਬੂਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।